ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗੀਨੇ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਹੀਪਰ ਵੈੜਾ ਨੇ, ਟੌਪ ਕਲਾਸ ਨੇ, ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੀ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਜੀ, ਨਿਹਾਲ ਸਿੰਘ ਵਾਲਾ ਵੀ ਨੇੜੇ ਆ, ਇੱਧਰ ਸਲਾਬਤਪੁਰਾ ਵੀ, ਭਦੌੜ ਵੀ, ਬਿਲਾਸਪੁਰ ਵੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਟੌਪ ਕਲਾਸ।
ਹਾਂਜੀ ਹਾਂਜੀ, ਬੱਚਾ ਜੀ, ਹਾਂਜੀ।
ਕਿੰਨੀ ਉਮਰ ਹੈ ਜੀ?
ਇਹ ਜੀ ਪੰਜ ਮਹੀਨਿਆਂ ਦਾ ਬੱਚਾ ਜੀ।
ਪੰਜਾਂ ਮਹੀਨਿਆਂ ਦੀ ਉਮਰ ਹੈ।
ਹਾਂਜੀ।
ਠੀਕ ਆ ਬਾਈ, ਕਿਹੜੇ ਸੀਮਨ ਦੀ ਆ ਪਤਾ?
ਬਈ ਆ ਸੈਕਸਰ ਸੀਮਨ ਦੇ ਚਾਲੀ ਚਾਰ ਬੱਤੀ ਦੀ ਆ।
ਓਕੇ ਬਾਈ।
ਹਾਂਜੀ।
ਫੇਸ ਦੀ ਬਿਊਟੀ ਆ ਦੇਖੋ ਬਾਈ, ਕਮਾਲ ਦੀ ਆ। ਛੋਟਾ ਛੋਟਾ ਕੰਨ, ਫੁੱਲ ਬਰੀਡ, ਕੁਆਲਿਟੀ ਚੈੱਕ ਕਰੋ ਬੱਚੀ ਦੀ, ਕਿਆ ਬਾਤ।
ਸਾਰਾ ਡਾਟਾ ਵੀਰੇ ਦੀ ਮਾਂ ਦਾ, ਸਾਰਾ ਕੁਝ ਆਪਣੇ ਕੋਲ।
ਹੂੰ ਨਗੀਨਾ ਹੀ ਆ, ਡਾਇਮੰਡ ਪੀਸ ਹੀ ਆ।
ਸਾਡੇ ਪੁੱਤ। ਹਾਂਜੀ ਹਾਂਜੀ, ਡਾਇਮੰਡ ਪੀਸ ਹੈ ਜੀ ਬੱਚੇ।
ਕਿੰਨਾ ਰਿਕਾਰਡ ਆ ਦੀ ਮਾਂ ਦਾ ਪਤਾ?
ਮਾਂ ਦਾ ਜੀ ਤਰਤਾਲੀ ਕਿਲੋ ਦਾ ਜੀ।
ਓਕੇ।
ਪਹਿਲਣ ਬੱਸੀ ਦੇ ਬੱਚੇ ਦਾ।
ਠੀਕ ਆ।
ਸਾਰਾ ਲੈ ਜਾ।
ਕੱਦ ਬਹੁਤ ਚੰਗਾ, ਪ੍ਰਿੰਟ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ।
ਹਾਂਜੀ, ਹਾਂਜੀ। ਬਹੁਤ ਚੰਗਾ ਬੱਚਾ ਜੀ।
ਝੋਲੀ ਕਿਵੇਂ ਆ?
ਝੋਲੀ ਝੂਲੀ ਦਾ ਤਾਂ ਲੇਖਾ ਹੀ ਨਹੀਂ ਜੀ ਕੋਈ ਬੱਚੇ ਦਾ।
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ, ਨੇੜ ਤੋਂ ਚੈੱਕ ਕਰ ਲਓ ਝੋਲੀ ਬਈ। ਕੱਦ ਵੀ ਚੰਗਾ, ਪਿੱਛੇ ਗੋਲ ਗੋਲ ਪਈ ਆ ਨਾ ਪੁੜੇ ਤੋਂ।
ਹਾਂਜੀ।
ਕਿਆ ਬਾਤ ਆ।
ਮੇਰਾ ਦੁੱਧ ਤੇ ਪਲੀ ਵੀ ਹੈ ਜੀ।
ਹੂੰ ਉਮਰ ਬਹੁਤ ਛੋਟੀ ਬਈ।
ਦੁੱਧ ਫੀਡ ਤੇ ਠੰਡੀ ਠੰਡੀ, ਬਹੁਤ ਛੋਟਾ ਬੱਚਾ ਜੀ, ਲੈ ਦੇਖੋ ਹੁਣ ਦਿਖਾਓ ਝੋਲੀ ਲਾ।
ਲੈ ਸੀਲ ਸੂਲ ਦੇਖੋ ਬਈ, ਕਿਆ ਬਾਤ ਆ ਬਈ। ਇੱਕ ਨੰਬਰ ਬੱਚਾ, ਫੁੱਲ ਬਰੀਡ ਵਾਲਾ ਬੱਚਾ ਹੈਗਾ, ਚੰਗੇ ਸੀਮਨ ਦੀ ਆ। ਮਾਂ ਦਾ ਰਿਕਾਰਡ ਬਹੁਤ ਚੰਗਾ, ਬਰੀਕੀ ਚ ਫੁੱਲ, ਉਮਰ ਬਹੁਤ ਛੋਟੀ ਆ।
ਹਾਂ ਪੁੱਤ ਹਾਂ,
ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਬਹੁਤ ਚੰਗਾ ਗਾ।
ਕੱਦ ਬਹੁਤ ਕਰਨਾ ਜੀ ਬੱਚੇ ਨੇ, ਇਹ ਛੋਟੇ ਬੱਚੇ ਜੀ ਉਮਰ ਦੇ ਬਿਲਕੁਲ।
ਹਾਂ, ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ। ਲੈ
ਇਹ ਖੁੱਲੀਆਂ ਸੀ ਮਾੜੇ ਭੱਜਣ ਨੱਠਣਗੀਆਂ, ਕਜੜੀ ਕਰਕੇ ਫੜੀ।
ਚੀਜ਼ ਆ ਇੱਕ, ਹੂੰ
ਹਾਂਜੀ, ਚੀਜ਼ ਹੈ ਚੀਜ਼, ਇੱਥੇ ਪਟੇ ਜੱਥ ਪਾ ਲਈ।
ਬਟ
ਚੀਜ਼ ਆ ਇੱਕ, ਮੈਂ ਕਿਹਾ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਮਾਲਕ ਜੀ ਚੀਜ਼ਾਂ ਹੀ ਦਿੰਦਾ ਜੀ, ਬਾਬੇ ਦੀ ਕਿਰਪਾ।
ਹੂੰ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ।
ਖੜ ਜਾ ਪੁੱਤ, ਤੂੰ ਨਾ ਡਰ,
ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ।
ਹੌਲੀ ਪੁੱਤ ਹੌਲੀ, ਉਹਨੂੰ ਹੌਲੀ ਕਰਕੇ ਮੋੜ ਲੈ ਨੇੜੋਂ ਫੜ ਕੇ, ਤਿਲਕ ਤਿਲਕ ਤੁਲਕ ਨਾ ਜਾਵੇ ਬੱਚਾ
ਹੂੰ ਮੋੜ ਦੇ ਵੀਰ। ਸਹੀ ਗੱਲ ਆ ਬਾਈ।
ਬਈ, ਖੁੱਲੀਆਂ ਰਹਿੰਦੀਆਂ ਫਿਰ ਨਾ
ਹੂੰ ਸਹੀ ਗੱਲ ਆ,
ਦੋ ਦੋ ਦਿਨ ਤਾਂ ਰੱਸੇ ਨਹੀਂ ਪਾਉਂਦੀਆਂ। ਹਾਂ, ਆਪਾਂ ਨਾ ਚਾਰ ਕੁ ਮਹੀਨੇ ਪਹਿਲਾਂ ਬੱਚੇ ਪਾਏ ਸੀ ਦੋ ਇੱਕ ਐ ਟੌਪਰ ਦੇ, ਉਹਨਾਂ ਦੇ ਹਾਲ ਤਾਂ ਹੀ ਫੋਨ ਆਈ ਜਾਂਦੇ ਸਾਨੂੰ ਉਹੇ ਜਿਹੇ ਬੱਚੇ ਉਦੋਂ ਵੀ ਇੱਕੀ ਹਜ਼ਾਰ ਤੇ ਬਾਈ।
ਸਹੀ ਗੱਲ ਆ ਬਾਈ, ਖੁੱਲੀਆਂ ਗਿੱਜੀ ਹੋਈਆਂ। ਓਕੇ। ਹੂੰ ਸਹੀ ਗੱਲ ਆ ਬਾਈ,
ਲਾ ਲਾ ਹੁਣ ਲਾਂਭੇ ਅਗਲਾ ਜੀ ਲਾ ਲਾ ਕੇ
ਸਹੀ ਗੱਲ ਆ। ਟੌਪ ਕਲਾਸ ਆ ਬਾਈ, ਜਿੰਨੀ ਸਿਫਤ ਕਰ ਲਾ ਨਾ ਉਨੀ ਥੋੜੀ ਆ ਕਿ ਨਹੀਂ।
ਆਪ ਹੀ ਦੇਖ ਲੈ ਬਾਈ ਅਗਲਾ ਹਨਾ, ਜੇ ਆਪਾਂ ਬਾਹਲੀ ਕਰਦੇ ਅਗਲਾ ਕਹਿੰਦਾ ਬਾਹਲੀ ਸਿਫਤ ਕਰੀ ਜਾਂਦੇ ਆ।
ਹੂੰ ਸਹੀ ਗੱਲ ਆ ਬਾਈ।
ਐਂ ਹੋ ਜਾ ਪਤਾ ਐ ਨਾ ਬੱਚੇ।
ਚਾਰ ਸਪਰੇ ਤੋਂ ਬੱਚਾ ਇੱਕੋ ਜਿਹਾ, ਪੂਰੀ ਮਸਤੀ ਕਰਦੀ ਆ। ਲੈ ਖੜਨੀ ਖੁੜਨੀ ਚੈੱਕ ਕਰ ਕਰਮ
ਹਾਂਜੀ ਹਾਂਜੀ,
ਇੱਕ ਤੂੜੀ ਛਿੱਟੀ ਵੀ ਆ ਬਈ।
ਵਾਲੀ। ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ
ਬੋਲਾ।
ਮੁੱਲ ਫੋਨ ਤੇ ਹੋਣਗੇ ਜੀ, ਜਾਇਜ਼ ਕਰਾਂਗੇ।
ਫਿਰ?
ਹਾਂਜੀ, ਜਾਇਜ਼ ਕਰਾਂਗੇ ਬੱਚਿਆਂ ਦੀ ਕੁਆਲਿਟੀ ਦੇ ਹਿਸਾਬ ਨਾਲ ਜੀ।
ਜਾਇਜ਼ ਹੋਣਗੇ। ਓਕੇ ਬਾਈ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਬਿਊਟੀ ਚੈੱਕ ਕਰੋ ਬਾਈ, ਲੈ ਕਿਆ ਬਾਤ ਆ, ਪੂਰੀ ਮਸਤੀ ਕਰਦਾ, ਬਹੁਤ ਚੰਗਾ ਬੱਚਾ ਹੈਗਾ ਬਾਈ। ਲੈ ਕਿਆ ਬਾਤ ਆ, ਕਰਦੀ ਆ ਨਾ ਮਸਤੀ ਪੂਰੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ, ਦੇਖੋ ਤੁਸੀਂ
ਹੂੰ, ਸਹੀ ਗੱਲ ਆ, ਥੋੜਾ ਪੜਾ ਦੇਖ।
ਪਿੱਠ ਪੁੱਠ ਮੂੰਹ ਠੰਡੀ ਬਹੁਤ ਆ ਜੀ, ਮੂੰਹ ਫੜੋ ਜਵਾਕਾਂ ਨੂੰ ਭਾਰੋ, ਮੂੰਹ 'ਚ ਕੋਈ ਚੀਜ਼ ਆਈ ਨਹੀਂ ਕੁਛ ਕਹਿਣਾ।
ਹੂੰ ਹੂੰ, ਸਹੀ ਗੱਲ ਆ।
ਲੈ ਐ ਤਾਂ ਜੀ ਹੁਣ ਪਲਿਆ ਵਾ ਦੁੱਧ ਫੀਡ ਤੇ ਹੀ ਪਲਿਆ ਵਾ, ਸ਼ੌਂਕ ਨਾਲ ਬੱਚਾ ਪਾਲਿਆ ਸੀ ਬੰਦੇ ਨੇ।
ਲੈ ਠੰਡੀ ਸੀ। ਹੂੰ,
ਬਈ ਦੋ ਜਣਿਆਂ ਨੇ ਚੜਾਇਆ
ਕਹਿੰਦਾ ਲਾਂਭਾ ਹੀ ਲਾਉਣਾ ਤੇਰਾ ਆਇਆ ਬਈ।
ਸਹੀ ਗੱਲ ਆ ਬਈ, ਪਤਾ ਲੱਗਦਾ, ਪਤਾ ਲੱਗਦਾ ਵੀ ਖੁਰਾਕ ਨਾਲ ਪਲਿਆ ਵਾ ਬੱਚਾ।
ਹਾਂਜੀ, ਖਰਾਕ ਨਾ ਪਲਿਆ ਬਈ। ਲੈ
ਹੂੰ,
ਬਈ, ਦੋ ਜਣਿਆਂ ਨੇ ਚੜਾਇਆ ਸੀਗਾ ਬਈ ਫੜ ਕੇ।
ਠੀਕ ਆ। ਹੂੰ,
ਤੇ ਰੱਸੀਆਂ ਰੁੱਸੀਆਂ ਮਸਾਂ ਝੱਲਿਆ ਇੱਧਰ ਉਧਰੋਂ ਰੱਸੇ ਰੁੱਸੇ ਇਹਨਾਂ ਨੇ ਵੀਰੇ, ਇਹ ਤਾਂ ਖੁੱਲੇ ਹੀ ਹੋਣ ਸਾਡੇ ਵੀ, ਆਪਣੇ ਥਾਂ ਦੀ ਤੰਗੀ ਆ ਥੋੜੀ ਜੀ ਵੀਰ ਜੀ।
ਠੀਕ ਆ ਬਾਈ। ਹੂੰ, ਸਹੀ ਗੱਲ।
ਕਰ ਦੂ ਬਾਬਾ ਗੰਗਾ ਰਾਮ ਮਿਹਰ, ਉਦੋਂ ਬਾਅਦ ਖੁੱਲੇ ਹੀ ਛੱਡ ਦਿਆ ਕਰਨੇ ਪੰਜ ਸੱਤ ਬੱਚੇ ਬਈ।
ਹੂੰ, ਓਕੇ ਬਾਈ, ਠੀਕ।
ਹਾਂ, ਜਿਹਦੇ ਕਰਤੀਆਂ ਦਾਤੇ ਨੇ ਮੇਰਾ ਨਾ ਬਾਬੇ ਗੰਗਾ ਰਾਮ।
ਹਾਂਜੀ, ਲੈ ਫੇਸ ਫੂਸ ਦੇਖੋ, ਖੜਨੀ ਖੁੜਨੀ ਬੱਚੇ ਦੀ ਬਹੁਤ ਚੰਗੀ ਆ, ਚਾਰੂ ਵੀ ਫੁੱਲ ਆ ਹਨਾ।
ਆਇਆ ਪੁੱਤ, ਕਬੂਤਰੀ ਆ ਜੀ। ਹਾਂਜੀ ਹਾਂ, ਜੋ ਮਰਜ਼ੀ ਤੂੜੀ ਪਾਈ ਚੱਲ ਚਾਹੇ।
ਹੂੰ, ਅੱਗੇ ਆ ਗਈ ਦੋ ਨੰਬਰ, ਇਹਦੀ ਉਮਰ ਕਿੰਨੀ ਕਾ?
ਇਹ ਵੀ ਪੰਜ ਮਹੀਨਿਆਂ ਦੀ ਵੀਰੇ, ਪੰਜ ਮਹੀਨੇ ਤੋਂ ਘੱਟ ਆ, ਸਾਢੇ ਚਾਰ ਮਹੀਨੇ ਦਾ ਬੱਚਾ ਹੋਊਗਾ।
ਪੰਜਾਂ। ਠੀਕ ਆ, ਕਿਆ ਬਾਤ ਆ, ਫੇਸ ਫੂਸ ਬੜਾ ਪਿਆਰਾ ਹਨਾ।
ਹਾਂਜੀ ਹਾਂਜੀ ਹਾਂਜੀ, ਐਰ ਸ਼ਹਿਰ ਆ ਜੀ।
ਕਿਹੜੇ ਸੀਮਨ ਦੀ ਆ?
ਆਹ
ਆ ਬਈ ਡੈਨਮਾਰਕਾਂ ਦੇ ਚਾਲੀ ਇੱਕ ਵੀਹ ਦੀ ਹੈ।
ਓਕੇ ਬਾਈ, ਫੇਸ ਦੀ ਬਿਊਟੀ ਕਮਾਲ ਦੀ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਐਰ ਸ਼ਹਿਰ ਤੇ ਲੱਗਿਆ ਬਾਈ ਟੀਕਾ।
ਲੈ ਬਿਊਟੀ ਚੈੱਕ।
ਹਾਂਜੀ, ਕੰਨ ਜਾ ਫੇਸਬੁੱਕ ਦਾ ਠੰਡੀ ਬੱਚਾ ਬੱਚਾ ਬਹੁਤ ਆ ਬਾਈ, ਜਿੰਨਾ ਕਦੇ ਉਨਾ ਹੀ ਆ।
ਹੂੰ, ਸਹੀ ਗੱਲ ਆ। ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਬੱਚਾ ਬਹੁਤ ਬਰੀਕੀ ਆ।
ਥਣ ਥੁਣ ਦਿਖਾ ਦੇ, ਬੜਾ ਚੰਗਾ ਥਣ ਲੱਗਿਆ ਬਾਈ ਬੱਚੇ ਨੂੰ ਇਹਨੂੰ ਵੀ।
ਹੂੰ, ਝੋਲੀ ਵੀ ਇੱਕ ਨੰਬਰ ਆ ਬਾਈ, ਨੇੜ ਤੋਂ ਚੈੱਕ ਕਰਵਾਣੇ। ਲੈ ਕਿਆ ਬਾਤ ਆ, ਚਾਰ ਥਣ।
ਮਿਲਦੇ ਟਾਵੇਂ ਟਾਵੇਂ ਬੱਚੇ ਮਿਲਦੇ ਆ ਵੀਰੇ, ਰੋਜ਼ ਨਹੀਂ ਇਹੋ ਜਿਹੇ ਬੱਚੇ ਮਿਲਦੇ ਦੇਖ।
ਸਹੀ ਗੱਲ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਤੇ ਚਾਰ ਮਹੀਨੇ ਬਾਅਦ ਬੱਚੇ ਮਿਲੇ ਉਹ ਟੌਪ ਦੇ ਬੱਚੇ ਆਪਾਂ ਨੂੰ ਵੀਰੇ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਬੱਚੇ ਨੂੰ ਇਹਨੂੰ ਫੜ ਕੇ ਹੌਲੀ ਕਿਤੇ
ਕੱਦ ਦੋਨਾਂ ਦੇ ਕਰਮ ਵਾਲੀਆਂ ਦੇ ਸੇਮ, ਬਰੀਡ ਫੁੱਲ ਆ, ਚਾਰ ਥਣ, ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ।
ਬਰਾਬਰ ਦੇ ਆ ਬੱਚਾ, ਸੋਹਣਾ ਬਹੁਤ ਆ ਬੱਚਾ, ਇਹਦਾ ਵੀ ਕੋਈ ਲੇਖਾ ਨਹੀਂ ਡਾਕਟਰ।
ਬਾਕੀ ਤੋਰਾ ਚੈੱਕ ਕਰ।
ਹੌਲੀ ਤੋਰ, ਹੌਲੀ ਛੱਡਣਾ ਤੇ ਬੱਚੇ ਨੂੰ ਹੌਲੀ, ਇਹ ਖੁੱਲੇ ਰਹਿੰਦੇ ਆ ਨਾ, ਇਹੀ ਪੰਗਾ ਹੋ ਜਾਂਦਾ ਇਹਨਾਂ ਦਾ।
ਹੂੰ ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਖੜਨੀ ਖੁੜਨੀ ਚੈੱਕ ਕਰ ਬੱਚੇ ਦੀ ਕਿ ਨਹੀਂ।
ਹਾਂਜੀ ਹਾਂਜੀ, ਐਨ ਮੋੜ ਬਾਈ ਬੰਨੀ ਨੂੰ
ਮੋੜ ਲਿਆ ਬਾਈ।
ਪਟਾ ਖਿੱਚ ਲੈ, ਪਟਾ ਤੇ ਤੇਰਾ ਨਾ ਖਿੱਚੀ ਪਟਾ।
ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੂ,
ਫੋਨ ਤੇ ਹੀ ਹੋਣੇ ਆ ਵੀਰੇ ਬੱਚਿਆਂ ਦੇ ਮੁੱਲ। ਦਿਖਾ ਦੇ ਮੂੰਹ, ਦਿਖਾ ਦੇ ਪੁੱਤ ਫੇਰ ਜਾਇਜ਼ ਹੋਊ ਜੀ ਜਾਇਜ਼।
ਜਾਇਜ਼ ਹੀ ਹੋਊ ਨਾ।
ਫੇਸ ਦਿਖਾ ਦੇ ਬੱਚੀ ਦਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਬੱਚੇ ਦੇ ਦਿਆਂਗੇ। ਬੱਚਾ ਦੇਖੋ ਬਈ, ਖੜਨੀ ਖੁੜਨੀ ਪੂਰੀ।
ਬਸ ਚੰਗੀ ਸੇਵਾ ਵਾਲੇ ਘਰੇ ਚਲੇ ਜਾਣ ਵੀਰੇ।
ਹੂੰ, ਸਹੀ ਗੱਲ।
ਜੇ ਦੋਨੇ ਬੱਚੇ ਇਕੱਠੇ ਲਊਗਾ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂਜੀ, ਚੱਕ ਬਾਈ, ਆਫਰ ਲਾਤੀ ਬਾਈ ਨੇ, ਸੌ ਕਿਲੋਮੀਟਰ ਦਾ ਜਿਹੜਾ ਕਿਰਾਇਆ ਫ੍ਰੀ ਆ ਜੇ ਦੋਨੇ ਬੱਚੇ ਇਕੱਠੇ ਖਰੀਦੋ।
ਹਾਂ, ਮੈਂ ਇਸ ਨਾਲ ਡਰਾ ਦੀ, ਮੱਝ ਨਾਲ ਡਰਾ ਦੀ।
ਤੇ ਮੁੱਲ ਵਾਰੀ ਵਾਰੀ ਕਹਿੰਦੇ ਆ ਬਾਈ ਦੇ ਜਾਇਜ਼ ਹੀ ਹੁੰਦੇ ਆ, ਫੋਨ ਲਾ ਲਿਓ।
ਹਾਂਜੀ ਹਾਂਜੀ, ਕੋਲੋਂ ਹੁਣ ਦਿਖਾ ਦਿਓ ਜੀ ਬੱਚੇ।
ਬਾਈ ਕਹਿੰਦਾ ਬੱਚੇ ਦੇ ਦਿਆਂਗੇ, ਫੋਨ ਲਾਇਓ ਇੱਕ ਵਾਰੀ, ਕਹਿੰਦੇ ਬਾਈ।
ਹਾਂਜੀ ਹਾਂਜੀ, ਸਾਰਾ ਡਾਟਾ ਹਾਂ
ਹੂੰ, ਕਿਉਂ ਮੁੱਲ ਜਾਇਜ਼ ਹੁੰਦੇ ਹੈਗੇ। ਹਾਂ,
ਆ ਗਿਆ। ਜਿਹਦੇ ਘਰ ਦਾ ਨਜ਼ਾਲ ਹੋ ਗਿਆ, ਪਹਿਲੇ ਦੂਜੇ ਫੋਨ ਤੇ ਹੀ ਹੋ ਜਾਣੇ ਬਾਈ।
ਸਹੀ ਗੱਲ ਆ, ਦੋਨੇ ਇੱਕੋ ਜਿਹੇ ਆ ਨਾ।
ਇੱਕੋ ਜਿਹਾ ਬਾਈ ਬੱਚੇ ਦੋਨਾਂ ਦੀ ਪਿੱਠ ਪੁੜੇ ਦੇਖ ਲੈ, ਉਮਰ ਬਹੁਤ ਛੋਟੀ ਹੈ ਬੱਚਿਆਂ ਦੀ ਬਾਈ।
ਸਹੀ ਗੱਲ ਆ, ਉਮਰ ਬਹੁਤ ਛੋਟੀ ਹੈਗੀ। ਬਾਕੀ ਸਮੀਆਂ ਵੀ ਚੰਗੀਆਂ, ਚਮਕ ਚਮਕ ਚੰਗੀ ਆ ਤੇ ਫੇਸ ਦੀ ਬਿਊਟੀ ਕੁਆਲਿਟੀ ਫੁੱਲ।
ਹਾਂਜੀ, ਬਹੁਤ ਸ਼ੌਂਕ ਨਾਲ ਪਾਲੇ। ਆਜੋ ਪੁੱਤ,
ਹੂੰ, ਠੀਕ ਆ।
ਚਲਿਆ ਅੱਧੀ ਪਾਇਆ ਬਈ।
ਇਹਦੇ ਰੱਸਾ ਦੇ ਕੱਸ ਕੇ ਦੇਖੋ ਹੁਣ ਫੇਸ ਕਰ।
ਹੂੰ, ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।